ਇਹ ਦੱਸੋ, ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਆਂਦੀ ਹੈ ਪਰ ਦਿਖਾਈ ਨਹੀਂ ਦਿੰਦੀ?
ਆਂਦੀ ਹੈ ਪਰ ਦਿਖਾਈ ਨਹੀਂ।
ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਆਂਦੀ ਤਾਂ ਹੈ ਪਰ ਉਹ ਦਿਖਾਈ ਨਹੀਂ ਦਿੰਦੀ?
ਆਂਦੀ ਹੈ।
ਆਂਦੀ ਹੈ ਪਰ ਦਿਖਾਈ ਨਹੀਂ ਦਿੰਦੀ। ਦੱਸੋ ਜੀ, ਕਿਹੜੀ ਚੀਜ਼ ਹੈ? ਕਮੈਂਟ ਕਰਕੇ ਦੱਸੋ ਬਾਈ, ਕਮੈਂਟ ਕਰਕੇ ਦੱਸੋ। ਆਂਦੀ ਹੈ ਪਰ ਦਿਖਾਈ ਨਹੀਂ ਦਿੰਦੀ।
ਹਵਾ।
ਹਵਾ ਆਂਦੀ ਹੈ?
ਹਾਂ, ਆਪਾਂ ਨੂੰ ਆਪਾਂ ਕਹਿ ਦਿੰਦੇ ਹਾਂ
ਜਦ ਆਪਾਂ ਕਹਿੰਦੇ ਹਵਾ ਆ ਰਹੀ ਆ, ਹਵਾ ਆ ਰਹੀ ਆ, ਪਰ ਆਪਾਂ ਨੂੰ ਦਿਖ ਰਹੀ ਆ? ਕਦੇ ਦੇਖੀ ਹਵਾ?
<laughs> ਹੋ ਸਕਦਾ ਹੈ, ਪਰ ਇਹ ਜਵਾਬ ਗਲਤ ਹੈ। ਆਂਦੀ ਉਹ ਸਾਰਿਆਂ ਨੂੰ ਹੈ ਪਰ ਦਿਖਾਈ ਕਿਸੇ ਨੂੰ ਵੀ ਨਹੀਂ ਦਿੰਦੀ। ਆਂਦੀ ਉਹ ਸਾਰਿਆਂ ਨੂੰ ਹੈ ਪਰ ਦਿਖਾਈ ਉਹ ਕਿਸੇ ਨੂੰ ਨਹੀਂ ਦਿੰਦੀ। ਦੱਸੋ ਕੀ ਹੈ ਜੀ?
ਸਾਰਿਆਂ ਨੂੰ ਆਂਦੀ।
ਸਾਰਿਆਂ ਨੂੰ ਆਂਦੀ ਹੈ। ਪ੍ਰਜੋਤ ਸਿੰਘ ਜੀ, ਤੁਹਾਨੂੰ ਵੀ ਆਂਦੀ ਹੈ। ਦੱਸੋ ਕੀ ਆਂਦੀ ਹੈ ਤੁਹਾਨੂੰ ਜੋ ਤੁਹਾਨੂੰ ਦਿਖਾਈ ਨਹੀਂ ਦਿੰਦੀ? ਦੱਸੋ।
ਬਦਬੂ।
ਹਾਂ, ਗੰਦੇ।
ਵੈਸੇ ਪੁਆਇੰਟ ਤਾਂ ਹੈ। ਨਹੀਂ,
ਵੈਸੇ ਨਹੀਂ, ਇਹਦੇ ਬਦਬੂ, ਖੁਸ਼ਬੂ ਦੋ ਅਲੱਗ-ਅਲੱਗ ਹੋ ਜਦੋਂ ਕੋਈ ਵਧੀਆ ਚੀਜ਼ ਆਪਾਂ ਕਹਿੰਦੇ ਹਾਂ ਹੋ ਖੁਸ਼ਬੂ ਆ ਗਈ, ਜਦ ਬਦਬੂ ਆਉਂਦੀ ਆ, ਆਹੋ ਬਦਬੂ ਆ ਗਈ।
ਇਹ ਜਵਾਬ ਗਲਤ ਹੈ। ਹਾਂ, ਖੁਸ਼ਬੂ ਵੀ।
ਪਤਾ ਕਿਵੇਂ ਲੱਗਦਾ ਵੀ ਹਾਂ ਬਦਬੂ ਦਾ ਕਿਹੜਾ ਰੰਗ ਆ ਤੇ ਖੁਸ਼ਬੂ ਦਾ ਕਿਹੜਾ ਰੰਗ ਆ?
ਪੁਆਇੰਟ ਤਾਂ ਹੈ।
ਦੋਨੋਂ ਹੈਗੀ ਤੇ ਹਵਾ ਹੀ ਨੇ।
ਹਾਂ, ਇਹ ਵੀ ਦੇਖਿਆ ਜਾਏ, ਬਟ ਇਹ ਜਵਾਬ ਗਲਤ, ਇਹ ਜਵਾਬ ਗਲਤ ਹੈ ਜੀ। ਜਵਾਬ ਕੁਝ ਹੋਰ ਹੈ। ਇਹ ਜਵਾਬ ਹੋ ਸਕਦਾ ਹੈ, ਬਟ ਇਹ ਜਵਾਬ ਹੈ ਨਹੀਂ।
ਸਾਰਿਆਂ ਨੂੰ ਆਉਂਦੀ ਆ।
ਸਾਰਿਆਂ ਨੂੰ ਆਉਂਦੀ ਹੈ, ਸਾਰਿਆਂ ਨੂੰ, ਕੱਲੇ ਕੱਲੇ ਬੰਦੇ ਨਾਲ। ਪ੍ਰਜੋਤ ਨੂੰ ਵੀ ਆਉਂਦੀ ਹੈ। ਪ੍ਰਜੋਤ ਤਾਂ ਕਈ ਵਾਰ ਦਿਨੇ ਹੀ।
ਇੱਕ ਹਿੰਟ ਦਵਾਂਗੇ?
ਹਾਂ।
ਉਹ ਕਿਹੜੀ ਫਾਰਮ ਦਾ, ਗੈਸ ਫਾਰਮ ਦੇ ਆਨਸਰ?
ਉਹ ਕੋਈ ਫਾਰਮ ਫੂਮ ਹੈ ਹੀ ਨਹੀਂ, ਉਹ ਨੈਚੁਰਲ ਹੈ।
ਓਕੇ।
ਉਹ ਹਰ ਬੰਦੇ ਦੇ ਨਾਲ ਹੋਣਾ ਹੀ ਹੋਣਾ ਹੁੰਦਾ ਹੈ। ਜੇ ਉਹ ਨਾ ਹੋਏ ਨਾ ਤਾਂ ਬੰਦਾ ਮਰ ਸਕਦਾ ਹੈ।
ਸਾਹ।
ਸਾਹ?
ਸਾਹ।
ਨੀਂਦ।
ਸਾਹ।
ਨੀਂਦ।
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 ਨੀਂਦ ਹੈ?
ਨੀਂਦ। ਸਾਹ ਵੀ ਹੈ ਵੈਸੇ, ਸਾਹ ਆਉਂਦੇ ਨੇ, ਸਾਹ ਕਿਹੜੇ ਦੇਖੇ ਨੇ ਗਏ ਨੇ, ਹਨਾ? ਲੇਕਿਨ ਨੀਂਦ, ਨੀਂਦ ਇੱਕ ਇਹੋ ਜਿਹੀ ਚੀਜ਼ ਹੈ, ਆਂਦੀ ਹੈ ਪਰ ਆਪਾਂ ਦੇਖ ਨਹੀਂ ਪਾਉਂਦੇ। ਕਿਉਂ? ਕਿਉਂਕਿ ਆਪਾਂ ਸੁੱਤੇ ਪਏ ਹੁੰਦੇ ਆ।
ਜਾਂਦੇ ਹੈਗੇ।
ਸੁੱਤੇ ਪਏ ਹੁੰਦੇ ਆ, ਨੀਂਦ ਆ ਰਹੀ ਹੈ, ਦੇਖੀ ਹੈ ਕਦੀ?
ਪੁਆਇੰਟ ਹੈ।
ਪੁਆਇੰਟ ਹੈ ਨਾ। ਬਾਕੀ ਹਵਾ ਵੀ ਬਣਦੀ ਹੈ।
ਵੈਸੇ ਇਸ ਅਕੋਰਡਿੰਗ ਸਾਡੇ ਤਿੰਨੇ ਜਵਾਬ ਸਹੀ ਸੀ।
ਸਹੀ ਜਵਾਬ ਤਾਂ ਵੈਸੇ ਤੁਹਾਡੇ ਸਾਰੇ ਸਹੀ ਸੀਗੇ।
ਸਾਡਾ ਦਿਮਾਗ ਬਹੁਤ ਤੇਜ਼ ਹੈ।
ਬਾਕੀ ਜੀ ਤੁਹਾਡੇ ਹਿਸਾਬ ਨਾਲ ਕਿਹੜਾ ਜਵਾਬ ਬਣਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਅਗਰ ਕੋਈ ਹੋਰ ਜਵਾਬ ਆ ਤਾਂ ਉਹ ਵੀ ਪਲੀਜ਼ ਕਮੈਂਟ ਕਰਕੇ ਦੱਸਿਓ, ਕਿਉਂਕਿ ਕਈ ਵਾਰ ਬਹੁਤ ਸਾਰੇ ਜਵਾਬ ਹੁੰਦੇ ਨੇਗੇ।
ਯੈਸ, ਬਿਲਕੁਲ ਜੀ।
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਓਹੋ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਲੋਹੇ ਦੀ ਪਠਾਨ।
ਝੂਮੇ ਜੋ ਪਠਾਨ, ਉਹ ਵਾਲਾ ਪਠਾਨ?
ਨਾ ਜੀ।
ਨਹੀਂ ਨਹੀਂ, ਉਹ ਨਹੀਂ ਹੈ ਜੀ, ਹੈ ਉਧਰ ਨਹੀਂ ਜਾਣਾ। ਤੇ ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ। ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ, ਜਿਨ੍ਹਾਂ ਨੂੰ ਪਤਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ
ਵੀਡੀਓ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਇੰਨੀ ਅੱਗੇ ਪਹੁੰਚ ਜੇ
ਲੋਕੀ ਕਹਿਣ, ਆ ਗਏ ਬੁਝਾਰਤਾਂ ਵਾਲੇ, ਆ ਗਏ ਬੁਝਾਰਤਾਂ ਵਾਲੇ।
ਬੁਝਾਰਤਾਂ ਹਾਂਜੀ, ਜਵਾਬ ਦਿਓ।
ਤੇ ਇਹਦਾ ਸਹੀ ਜਵਾਬ ਹੈ ਜੀ, ਜਿਹੜੇ ਤਾਂ ਵੀਡੀਓ ਪਿੱਛੇ ਦੇਖ ਰਹੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ, ਖਾਣ ਪੀਣ ਦੀ ਚੀਜ਼ਾਂ, ਹਨਾ? ਇਹਦਾ ਸਹੀ ਜਵਾਬ ਹੈ ਜੀ ਲੋਹੇ ਦਾ ਘੋੜਾ, ਤਵਾ।
ਮਿੱਟੀ ਦਾ ਘੋੜਾ।
ਮਿੱਟੀ ਦਾ ਘੋੜਾ ਹੋ ਗਿਆ ਚੂਲ੍ਹਾ।
ਹਾਂਜੀ, ਅੱਗੇ।
ਲੋਹੇ ਦੀ ਲਗਾਮ।
ਲੋਹੇ ਦੀ ਲਗਾਮ ਹੋ ਗਈ ਉਹਦਾ ਆਪਣਾ ਤਵਾ।
ਉੱਤੇ ਬੈਠਾ।
ਉਹ ਰੋਟੀ।
ਗੁਦਗੁਦਾ ਪਠਾਨ।
ਰੋਟੀ ਹੋ ਗਈ ਗੁਦਗੁਦਾ ਪਠਾਨ। ਠੀਕ ਹੈ ਜੀ। ਚੂਲ੍ਹਾ, ਤਵਾ ਤੇ ਰੋਟੀ।
ਸਹੀ।
ਸਹੀ ਜਵਾਬ।
ਤੂੰ ਚੱਲ, ਮੈਂ ਆਇਆ।
ਕਿੱਥੇ? ਕਿੱਥੇ ਜਾਵਾਂ ਦੱਸ? ਦੱਸ।
ਜਿੱਥੇ ਮਰਜ਼ੀ ਜਾਓ।
ਕਿੱਥੇ ਜਾਣਾ ਚਾਹੁੰਦੀ ਮੈਂ ਜਾਵਾਂ, ਦੱਸ, ਮੈਂ ਚਲਾ ਜਾਂਦਾ।
ਉਹ ਉੱਥੇ।
ਬਰਫ਼ ਦੇ ਕੋਲ?
ਹਾਂ।
ਉਹ ਹੁਣੇ ਬਰਫ਼ ਖਾ ਕੇ ਆਈ ਹੈ 2 ਕਿਲੋ ਜਿਹੜੀ ਉਹ।
ਕਿਉਂ, ਤੁਸੀਂ ਕੀ ਉੱਥੇ ਮਾਪ ਕਰ ਰਹੇ ਸੀ?
ਮੈਂ ਨਾਪ ਰਿਹਾ ਸੀ, ਨਾਪ ਤੋਲ ਕੀਆ ਕਿਆ?
ਚਲੋ।
ਹਾਂਜੀ, ਤੂੰ ਚੱਲ ਮੈਂ ਆਇਆ। ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਇਹਦਾ ਜਵਾਬ ਤਾਂ।
ਬੱਚੇ ਬੱਚਿਓ, ਕਰ ਦਿਓ ਕਮੈਂਟ ਆਪਣੇ
ਬੱਚੇ ਬੱਚੇ ਕਰ ਦੇਣ, ਬਜ਼ੁਰਗ ਤਾਂ ਭਾਵੇਂ ਨਾ ਕਰਨ, ਕੋਈ ਗੱਲ ਨਹੀਂ। ਨਹੀਂ, ਮਜ਼ਾਕ ਕਰ ਰਿਹਾ। ਸਾਰੇ ਕਮੈਂਟ ਕਰ ਸਕਦੇ ਹਨ ਤੇ ਮਤਲਬ ਕਹਿਣ ਦਾ ਭਾਵ ਹੈ, ਇਹ ਤਾਂ ਪਤਾ ਹੀ ਹੈ, ਇਹ ਤਾਂ ਬੜੀ ਨਾਰਮਲ ਬੁਝਾਰਤ ਹੈ।
ਤੇ ਬਾਈ ਵੀਡੀਓ ਨੂੰ ਚੱਲਦੇ ਚੱਲਦੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ।
ਹਾਂ, ਇਹਦਾ ਸਹੀ ਜਵਾਬ ਹੈ ਜੀ ਦਰਵਾਜ਼ਾ। ਤੂੰ ਚੱਲ ਮੈਂ ਆਇਆ। ਇਹ ਪਤਾ ਕਿਵੇਂ ਜੀ, ਪੁਰਾਣੇ ਜ਼ਮਾਨੇ 'ਚ ਦਰਵਾਜ਼ੇ ਹੁੰਦੇ ਸੀ ਨਾ ਡਬਲ, ਐ ਬੰਦ ਹੁੰਦਾ ਸੀ ਦੂਜਾ, ਫਿਰ ਐ ਬੰਦ ਹੁੰਦਾ ਸੀ, ਐ ਬੰਦ ਹੋ ਜਾਂਦੇ ਸੀ। ਉਹ ਕਹਿੰਦੇ ਤੂੰ ਚੱਲ ਮੈਂ ਆਇਆ।
ਮਤਲਬ ਕਿ ਜੇ ਇੱਕ ਬੰਦ ਹੋਊਗਾ, ਦੂਜਾ ਨਾਰਮਲੀ ਬੰਦ ਹੋਊਗਾ।
ਕਿਉਂਕਿ ਬਿਲਕੁਲ ਦੋਨੋਂ ਦਰਵਾਜ਼ੇ ਬੰਦ ਹੋ ਤਾਂ ਹੀ ਹੋਏਗਾ, ਬਟ ਅੱਜ ਕੱਲ੍ਹ ਤਾਂ ਸਿੰਗਲ ਦਰਵਾਜ਼ੇ ਆਉਣ ਲੱਗ ਪਏ।
ਸਾਡੇ ਹਜੇ ਵੀ ਹੈਗਾ ਡਬਲ।
ਇਹਨਾਂ ਦੇ ਹੈਗਾ ਭਾਈ, ਇਹ ਬੜੇ ਪੁਰਾਣੇ ਜ਼ਮਾਨੇ ਦੇ।
ਹਜੇ ਵੀ ਹੈਗਾ ਸਾਡੇ।
ਅਗਲੀ ਬੁਝਾਰਤ, ਅਗਲੀ ਬੁਝਾਰਤ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਨੀਲੀ ਟਾਕੀ।
ਅੱਛਾ ਜੀ।
ਚੌਲ ਬੰਦੇ, ਦਿਨੇ ਗਵਾਚੇ ਰਾਤੀਂ ਲੱਭੇ।
ਚੌਲ ਬੰਦੇ ਜਾਂ ਚਾਰ ਬੰਦੇ?
ਚੌਲ।
ਬੰਦੇ ਚੌਲ ਖਾਂਦੇ ਨੇ ਵੱਧ। ਚੌਲ ਬੰਦੇ, ਚੌਲ ਬੰਦੇ ਕੀ ਹੁੰਦਾ ਹੈ? ਮਤਲਬ ਚੌਲ ਦਾ, ਅੱਛਾ, ਮਤਲਬ ਚੌਲ ਬਹੁਤ ਸਾਰੇ ਹੁੰਦੇ ਨੇ, ਮਤਲਬ ਬਹੁਤ ਸਾਰੇ ਬੰਦੇ ਹੈ।
ਹਾਂ।
ਨੀਲੀ ਟਾਕੀ, ਚੌਲ ਬੰਦੇ, ਯਾਨੀ ਬਹੁਤ ਸਾਰੇ ਬੰਦੇ, ਦਿਨੇ ਗਵਾਚੇ, ਰਾਤ ਨੂੰ ਲੱਭੇ।
ਰਾਤੀਂ ਲੱਭੇ।
ਹਾਂਜੀ, ਨੀਲੀ ਟਾਕੀ, ਚੌਲ ਬੰਦੇ, ਚੌਲ ਮਤਲਬ ਬਹੁਤ ਸਾਰੇ ਹੁੰਦੇ ਨੇ।
ਬਹੁਤ ਹੀ ਸਿੰਪਲ ਬੁਝਾਰਤ।
ਮੈਂ ਤਾਂ ਸੋਚਿਆ ਚੌਲ ਬੰਦੇ ਮਤਲਬ ਪਤਲੇ ਪਤਲੇ, ਨਿੱਕੇ ਨਿੱਕੇ।
ਹਾਂ।
ਇਹ ਵੀ ਹੋ ਸਕਦਾ ਹੈ।
ਉਹ ਵੀ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ।
ਅੱਛਾ, ਮਤਲਬ ਦੋਨੋਂ ਹੀ ਹੈ।
ਦੋਨੋਂ ਹੀ ਹੈ।
ਪਤਲੇ ਪਤਲੇ, ਨਿੱਕੇ ਨਿੱਕੇ।
ਬਹੁਤ ਸਾਰੇ ਵੀ ਨੇ ਤੇ ਚੌਲਾਂ ਦੀ ਸ਼ੇਪ 'ਚ ਨੇਗੇ।
ਚੌਲਾਂ ਦੀ ਸ਼ੇਪ 'ਚ? ਉਹ ਤੀਰ ਕਮਾਨ? ਨਹੀਂ।
ਕਿਵੇਂ?
ਉਹ ਤੀਰ ਕਮਾਨ ਦੇ ਅੱਗੇ ਚੁੰਝ ਨਹੀਂ ਬਣੀ ਹੁੰਦੀ ਆ, ਉਹ ਚੌਲ ਵਰਗੀ
ਚੌਲਾਂ ਨਾਲ ਕੀ ਲੈਣਾ ਦੇਣਾ?
ਨੀਲੀ ਟਾਕੀ। ਬਾਈ ਦਿਓ ਯਾਰ ਕਮੈਂਟ ਰਾਹੀਂ ਜਵਾਬ ਜਿਨ੍ਹਾਂ ਜਿਨ੍ਹਾਂ ਨੂੰ ਪਤਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੈ ਨਾ ਜੀ?
ਤਾਂ ਕਿ ਇਹ ਵੀਡੀਓ ਹੋਰ ਵੀ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ।
ਹਰ ਕਿਸੇ ਤੱਕ ਹਾਂ, ਆ ਗਏ ਨੇ ਬੁਝਾਰਤਾਂ ਵਾਲੇ।
<laughs>
ਖੈਰ, ਨੀਲੀ ਟਾਕੀ, ਚੌਲ ਬੰਦੇ।
ਦਿਨੇ ਗਵਾਚੇ, ਰਾਤੀਂ ਲੱਭੇ।
ਰਾਤੀਂ ਤਾਂ ਤਾਰੇ ਹੁੰਦੇ ਨੇ।
ਸਹੀ ਜਵਾਬ ਦਿਓ।
ਤਾਰੇ ਵੀ ਬਹੁਤ ਸਾਰੇ ਹੁੰਦੇ ਨੇ ਤੇ ਨਿੱਕੇ ਨਿੱਕੇ ਲੱਗਦੇ ਨੇ, ਲੇਕਿਨ ਹੈ ਬਹੁਤ ਵੱਡੇ।
ਮਤਲਬ ਕਿ ਚੌਲਾਂ ਵਾਂਗੂ ਛੋਟੇ ਛੋਟੇ
ਤੇ ਨੀਲਾ ਆਸਮਾਨ ਕਹਿੰਦੇ ਨੇ, ਹੈਂ? ਹਾਂਜੀ। ਬਟ ਮੈਨੂੰ ਤਾਂ ਚਿੱਟਾ ਚਿੱਟਾ ਆਸਮਾਨ ਲੱਗਦਾ, ਨੀਲਾ ਤਾਂ ਲੱਗਦਾ ਨਹੀਂ ਕਿਸੇ ਐਂਗਲ ਤੋਂ।
ਤੁਹਾਨੂੰ ਚਿੱਟਾ ਕਿੱਥੋਂ ਲੱਗਦਾ?
ਆਹ ਦਿਖ ਰਿਹਾ ਤੇ ਸਾਰਾ ਚਿੱਟਾ ਚਿੱਟਾ ਹੀ, ਵਾਈਟ ਵਾਈਟ। ਸਾਰੇ ਪਾਸੇ ਤਾਂ ਬਰਫ਼ ਹੀ ਬਰਫ਼ ਹੈ।
ਫੇਰ ਉਹ ਤਾਂ ਬਰਫ਼ ਬਰਫ਼ ਚਿੱਟੀ ਆ, ਆਸਮਾਨ ਤਾਂ ਨੀਲਾ ਹੀ ਹੈ।
ਖੈਰ, ਸੋ ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਤਾਰੇ, ਮੈਂ ਚੌਲ ਕਹਿਣ ਲੱਗਿਆ ਸੀ।
ਤਾਰੇ।
ਖੈਰ, ਤਾਰੇ।
ਦੋ ਆਰ ਦੀਆਂ, ਦੋ ਪਾਰ ਦੀਆਂ।
ਅੱਛਾ ਜੀ।
ਦੋ ਧੀਆਂ ਸਾਹੂਕਾਰ ਦੀਆਂ।
ਵਾਹ ਵਾਹ।
ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਜਾਂਦੇ ਨੂੰ ਮਾਰਦੀਆਂ।
ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਆਂਦੇ ਨੂੰ ਮਾਰਦੀਆਂ?
ਹਾਂਜੀ।
ਆ ਬਿਸ਼ਮ, ਆ ਬਿਸ਼ਮ, ਬਿਸ਼ਮ, ਐਦਾਂ ਮਾਰਦੀਆਂ?
ਹਾਂਜੀ।
ਹੈਂ?
ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਜੀ।
ਸਾਹੂਕਾਰ ਦਾ ਮਤਲਬ ਕਿਸੇ ਅਮੀਰ ਬੰਦੇ ਦੀ ਕੁੜੀਆਂ ਹੈ। ਤੇ ਰਾਹ ਦੇ ਵਿੱਚ ਅਮੀਰ ਬੰਦੇ ਦੀ ਕੁੜੀਆਂ ਹੈਂ, ਉਹ ਰਾਹ ਦੇ ਵਿੱਚ ਬੈਠੀਆਂ ਨੇ।
ਅੱਛਾ।
ਰਾਹ ਵਿੱਚ ਬੈਠੇ ਕੱਢਣ ਕਸੀਦਾ। ਅੱਛਾ, ਮੇਰਾ ਹੁਣ ਸਵਾਲ ਇਹਦੇ ਨਾਲ ਜੁੜਿਆ ਹੋਇਆ, ਜਿਨ੍ਹਾਂ ਨੂੰ ਪਤਾ ਹੈ ਵੀ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਠੇਠ ਪੰਜਾਬੀ ਚ।
ਠੇਠ ਪੰਜਾਬੀ ਚ ਕਹਿੰਦੇ ਕਸੀਦਾ ਕੱਢਣਾ। ਹੁਣ ਤਾਂ ਵੈਸੇ ਸ਼ਾਇਦ ਕੋਈ ਕਰਦਾ ਹੋਏਗਾ। ਖੈਰ।
ਨਹੀਂ, ਹੁਣ ਨਹੀਂ, ਪਹਿਲਾਂ ਬਹੁਤ ਹੁੰਦਾ।
ਪਹਿਲੇ ਬਹੁਤ ਹੁੰਦਾ ਸੀ। ਜਿਨ੍ਹਾਂ ਨੂੰ ਪਤਾ ਵੀ ਕਸੀਦਾ ਕੱਢਣਾ ਕੀ ਹੁੰਦਾ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਲੱਗਿਆ ਉਹ ਸਰਤਾਜ ਦਾ ਸੌਂਗ ਨਹੀਂ ਹੈ ਕਸੀਦਾ ਸ਼ਾਇਦ।
ਤਾਂ ਗਾਣੇ 'ਚ ਵੜੇ ਰਹਿੰਦੇ ਨੇ।
ਖੈਰ, ਠੀਕ ਹੈ, ਤੇ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ, ਇਹ ਦੱਸਿਓ। ਤੇ ਇਸ ਬੁਝਾਰਤ ਨੂੰ ਬੁੱਝਣ ਦੀ ਕੋਸ਼ਿਸ਼ ਕਰਦੇ ਆਪਾਂ। ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਸੀ ਆਰ ਪਾਰ, ਯਾਨੀ ਕਿ ਇੱਧਰ ਦੀਆਂ ਵੀ ਤੇ ਉੱਧਰ ਦੀਆਂ। ਦੋ ਕੁੜੀਆਂ ਇਸ ਪਾਸੇ ਦੀਆਂ, ਦੋ ਕੁੜੀਆਂ ਉਸ ਪਾਸੇ ਦੀਆਂ। ਮਤਲਬ ਦੋ ਕੁੜੀਆਂ ਪੰਜਾਬ ਦੀਆਂ, ਇੰਡੀਆ ਵਾਲੇ, ਦੋ ਕੁੜੀਆਂ ਪਾਕਿਸਤਾਨ ਦੀਆਂ, ਇੰਡੀਆ ਵਾਲੇ, ਪੰਜਾਬ ਦੀਆਂ, ਪਾਕਿਸਤਾਨ ਵਾਲੇ।
ਆਹ ਕਿੱਧਰ ਚਲੇ ਗਏ?
ਆਰ ਪਾਰ ਹੋ ਗਿਆ ਨਾ। ਜਾਂ ਫਿਰ ਨਹਿਰ ਦੇ ਦੋ ਇਸ ਕੰਢੇ ਪੈਂਦੀ, ਦੋ ਉਸ ਕੰਢੇ ਹੁੰਦੀਆਂ ਸੀ।
ਚਲੋ ਦੇਖਦੇ ਆਂ।
ਖੈਰ, ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ। ਹਾਂਜੀ, ਮਤਲਬ ਛੇ ਹੋ ਗਈਆਂ ਫਿਰ ਤਾਂ। ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਦੋ ਹੀ ਨੇ।
<laughs> ਰਾਹ ਵਿੱਚ ਬੈਠੇ ਕੱਢਣ ਕਸੀਦਾ।
ਕਸੀਦਾ।
ਕਸੀਦਾ, ਆਵਦੇ ਯਾਰ ਨੂੰ ਮਾਰਦੀਆਂ ਹੈ।
ਹਾਂਜੀ।
ਤੇ ਉਹ ਮਤਲਬ ਤੁਸੀਂ ਇਹ ਦੱਸਣਾ ਕਿ ਇਹਦਾ ਉਹ ਕਰ ਕੀ ਰਿਹਾ ਸੀ? ਉਹ ਫੁਲਕਾਰੀ ਕੱਢ ਰਿਹਾ ਸੀ।
ਸਹੀ ਜਵਾਬ ਕੀ ਹੈ?
ਫੁਲਕਾਰੀ ਕੱਢਦੀਆਂ ਸੀ।
ਫੁਲਕਾਰੀ ਕੱਢਦੀਆਂ ਸੀ।
ਹਾਂ।
ਸੋਚ ਲਓ।
ਫੁਲਕਾਰੀ ਕੱਢਦੀਆਂ ਸੀ। ਦੇਖੋ, ਫੁਲਕਾਰੀ ਕੱਢਦੇ ਹੋਏ ਨਾ, ਉਹ ਜਿਹੜਾ ਮਤਲਬ ਕਿ ਉਹ ਡਿਜ਼ਾਈਨ ਦੇ ਫੁੱਲ ਜਿਹੇ ਬਣਾਏ ਜਾਂਦੇ, ਉਹਨੂੰ ਕਿਹਾ ਜਾਂਦਾ ਕਸੀਦਾ ਕੱਢਣਾ। ਜਿਹੜੇ ਕੱਪੜੇ ਹੁੰਦੇ, ਉਹਦੇ ਤੇ ਡਿਜ਼ਾਈਨ ਬਣਾਏ ਜਾਂਦੇ ਨੇ, ਉਹਨੂੰ ਕਹਿੰਦੇ ਨੇ ਕਸੀਦਾ ਕੱਢਣਾ, ਜਿੰਨਾ ਕੁ ਮੈਂ ਪੜ੍ਹਿਆ।
ਵੈਸੇ ਇਹਨਾਂ ਦਾ ਜਵਾਬ ਕਾਫੀ ਹੱਦ ਤੱਕ ਸਹੀ ਸੀ।
ਅੱਛਾ।
ਬਟ ਇਹਦਾ ਸਹੀ ਜਵਾਬ ਆ ਜਿਹੜਾ, ਉਹ ਹੈਗਾ ਸੂਲਾਂ।
ਹਾਂ, ਸੂਲਾਂ? ਸੂਲਾਂ। ਸੂਲਾਂ ਕਿਵੇਂ ਜੀ, ਐਕਸਪਲੇਨ, ਨਾਲ ਸੂਲਾਂ ਹੁੰਦੀ ਹੈ ਕਿ ਨਹੀਂ, ਵੀ ਦੱਸ ਦਿਓ।
ਸੂਲਾਂ ਨਹੀਂ ਪਤਾ?
ਸੂਲਾਂ ਜਿਹੜੇ ਅੱਖ 'ਚ ਚੁਭੋਈਆਂ ਜਾਂਦੀਆਂ ਨੇ।
ਕੰਡੇ ਹੁੰਦੇ ਆ ਸੂਲਾਂ।
ਅੱਛਾ, ਅੱਛਾ, ਉਹ ਐ ਕਰਕੇ ਉਹ, ਅੱਛਾ, ਉਹਨੂੰ ਸੂਲਾਂ, ਅੱਛਾ, ਸਲਾਈਆਂ ਬੋਲੋ ਨਾ ਫਿਰ, ਸੂਲਾਂ।
ਨਹੀਂ, ਸਲਾਈਆਂ ਹੁੰਦੀਆਂ ਨੇ ਤੇ ਇੱਕ ਨਾ ਕੰਡੇ ਵੀ ਹੁੰਦੇ ਨੇਗੇ।
ਅੱਛਾ।
ਉਹ ਸ਼ਾਇਦ ਕਿੱਕਰ ਦੇ ਦਰਖਤ ਤੇ ਲੱਗਦੇ ਨੇਗੇ।
ਹੈਂ?
ਤੇ ਉਹ ਐਵੇਂ ਹੁੰਦੇ ਨੇਗੇ ਵੀ ਸ਼ੇਪ 'ਚ।
ਅੱਛਾ।
ਲੰਬੇ ਲੰਬੇ ਹੁੰਦੇ ਨੇਗੇ, ਉਹਨਾਂ ਨੂੰ ਵੀ ਕਿਹਾ ਗਿਆ ਕਿਉਂਕਿ ਜੋ ਰਾਹ ਵਿੱਚੋਂ ਕੋਈ ਵੀ ਲੰਘਦਾ ਹੈਗਾ, ਉਹਦੇ ਚੁਭਦੇ ਨੇਗੇ ਉਹ।
ਹੈਂ, ਇਹ ਵੀ ਹੁੰਦਾ ਹੈ? ਮੈਨੂੰ ਤਾਂ ਨਹੀਂ ਪਤਾ।
ਪਹਿਲਾਂ ਆਪਾਂ ਇਹ ਬੁਝਾਰਤ ਦੋ ਵਾਰ ਰਿਪੀਟ ਕਰ ਚੁੱਕੇ ਆਂਗੇ।
ਚਲੋ, ਜੋ ਵੀ ਹੈ, ਤਾਂ ਤੁਹਾਡੇ ਸਾਹਮਣੇ ਇਹਦਾ ਜਵਾਬ ਸੂਲਾ ਹੈ।
ਹਾਂਜੀ।
ਚਲੋ, ਠੀਕ ਹੈ ਜੀ।
ਅਗਰ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਗਾ ਤਾਂ ਪਲੀਜ਼ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂ।
ਤੇ ਤੁਹਾਡੇ ਹਿਸਾਬ ਨਾਲ ਕੀ ਸੀਗਾ?
ਮੇਰੇ ਹਿਸਾਬ ਨਾਲ ਤਾਂ ਫੁਲਕਾਰੀਆਂ ਕੱਢ ਰਹੀਆਂ ਸੀ ਕੁੜੀਆਂ ਦੋ ਬੈਠ ਕੇ, ਤੇ ਉਹ ਸਲਾਈਆਂ ਨਾਲ ਕੱਢ ਰਹੀਆਂ ਹੋਣੀਆਂ, ਉਹ ਸਲਾਈਆਂ ਲੱਗ ਜਾਂਦੀਆਂ ਕਿਸੇ ਦੇ ਵੀ, ਆ ਬਿਸ਼ਮ, ਬਿਸ਼ਮ, ਬਿਸ਼ਮ।
ਉਹ ਪਾਗਲ ਨੇ ਵੀ ਐ ਮਾਰਨਗੀਆਂ। ਉਹ ਤਾਂ ਸੂਲਾਂ ਆਪਣੇ ਆਪ ਨਾਰਮਲੀ ਵੱਜ ਜਾਂਦੀਆਂ ਨੇ।
ਮੇਰੇ ਤਾਂ ਨਹੀਂ ਲੱਗੀ, ਮੈਂ ਤਾਂ ਕਿੰਨੀ ਵਾਰ ਕਿੱਕਰ ਦੇ ਲਾਗੇ ਸ਼ਾਗੇ ਘੁੰਮਿਆ, ਮੇਰੇ ਤਾਂ ਕਦੇ ਨਹੀਂ ਲੱਗੀ ਕਿੱਕਰ।
ਅੱਛਾ।
ਹਾਂ।
ਕੰਡੇ ਨਹੀਂ ਵੱਜੇ ਤੁਹਾਡੇ ਕਦੇ?
ਨਾ, ਕਦੇ ਵੀ ਨਹੀਂ। ਖੈਰ, ਚਲੋ, ਤੇ ਸਾਡੀ ਵੀਡੀਓ ਦੇਖ ਕੇ ਕਿਹਨਾਂ ਕਿਹਨਾਂ ਨੂੰ ਪੁਰਾਣਾ ਜ਼ਮਾਨਾ ਯਾਦ ਆਉਂਦਾ ਹੈ, ਪੁਰਾਣੀਆਂ ਗੱਲਾਂ ਬਾਤਾਂ ਯਾਦ ਆਉਂਦੀਆਂ, ਪਿੰਡ ਯਾਦ ਆਉਂਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬੁਝਾਰਤਾਂ ਯਾਦ ਹੁੰਦੀਆਂ ਨੇ।
ਹਾਂ, ਤੇ ਬੇਬੇ ਬਾਪੂ ਨਾਲ ਬੈਠ ਕੇ ਜਿਹੜੇ ਜਿਹੜੇ ਬੁਝਾਰਤਾਂ ਪਾਉਂਦੇ ਸੀ, ਹਨਾ, ਉਹ ਵੀ ਜ਼ਰੂਰ ਦੱਸਿਓ।
ਜੀ।
ਤੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ ਹੋਇਆ, ਉਹ ਆਪਣੇ ਨਾਲ ਸਾਂਝਾ, ਆਪਣੇ ਵਿਚਾਰ ਜਿਹੜੇ ਨੇ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਠੀਕ ਹੈ ਜੀ।